ਮੈਂ ਇੱਕ ਵੀਡੀਓ ਬੈਲੂ ਰਹੀ ਜਿੱਤੇ ਦੇ ਚੇਕ ਕੋਟ ਮਰਦਾ ਮਾਮਲਾ ਸਾਹਮਣੇ ਹੈ ਕੀ ਪੂਰਾ ਮਾਮਲਾ ਸੀ ਪਰ ਸਰ ਮੈਂ ਗਵਰਨਮੈਂਟ ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਦਸ਼ਮੇਸ਼ ਨਗਰ ਮੁਕਸਰ ਸਾਹ ਵਿੱਚ ਤੇ ਮੈਂ ਪਿਛਲੇ ਕਾਫੀ ਟਾਈਮ ਤੋਂ ਇੱਥੇ ਜੌਬ ਕਰ ਰਹੀ ਹਾਂ ਤੇ ਪਿਛਲੇ 2-3 ਸਾਲ ਤੋਂ ਮੇਰੇ ਹਸਬੰਡ ਨੂੰ ਕੋਵਿਡ ਹੋਇਆ 2020 ਵਿੱਚ ਉਹ ਕਾਫੀ ਬਿਮਾਰ ਹੋ ਗਏ ਸੀ ਵੀ ਤੇ ਸਾਨੂੰ ਉਹਨਾਂ ਦੇ ਟ੍ਰੀਟਮੈਂਟ ਵਾਸਤੇ ਡੀਐਮਸੀ ਚੱਲ ਰਿਹਾ ਸੀ ਉਹਨਾਂ ਦਾ ਟ੍ਰੀਟਮੈਂਟ ਡੀਐਮਸੀ ਤੋਂ ਹੋ ਰਿਆ ਸੀ ਤੇ ਅਸੀਂ ਜਦੋਂ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਸੀਗਾ ਤੇ ਮੈਨੂੰ ਡਾਕਟਰਸ ਨੇ ਵੀ ਅਲਰਟ ਕਰਤਾ ਸੀਗਾ ਕਿ ਇਹਨਾਂ ਨੂੰ ਕੋਈ ਮਤਲਬ ਅਸੀਂ ਕਹਿ ਨਹੀਂ ਸਕਦੇ ਵੀ ਠੀਕ ਹੋਣਗੇ ਜਾਂ ਨਹੀਂ ਹੋਣਗੇ ਉਸ ਟਾਈਮ ਮੈਂ ਕਾਫੀ ਟੈਨਸ਼ਨ ਵਿੱਚ ਸੀ ਤੇ ਅਸੀਂ ਨਾਲ-ਨਾਲ ਇਹਨਾਂ ਦਾ ਟ੍ਰੀਟਮੈਂਟ ਫਿਰ ਪਟਿਆਲੇ ਤੋਂ ਵੀ ਸ਼ੁਰੂ ਕੀਤਾ ਵੀ ਉਦਦੁਰ ਨਾਲ ਨਾਲ ਉਦਦੁਰ ਟ੍ਰੀਟਮੈਂਟ ਚੱਲਿਆ ਤੇ ਸਾਨੂੰ ਹਫਤੇ ਵਿੱਚ ਕਈ ਵਾਰੀ ਦੋ ਵਾਰ ਵੀ ਜਾਣਾ ਪੈਂਦਾ ਸੀਗਾ ਡੀਐਮਸੀ ਵੀ ਤੇ ਪਟਿਆਲੇ ਵੀ ਤੇ ਜਦੋਂ ਉਹ ਵਾਪਸ ਆਉਂਦੇ ਸੀ ਤਾਂ ਉਹ ਬਹੁਤ ਜ਼ਿਆਦਾ ਮਤਲਬ ਬਿਮਾਰ ਹੋਣ ਦੇ ਕਾਰਨ ਥਕੇ ਹੁੰਦੇ ਸੀ ਤੇ ਸਾਰੀ ਰਾਤ ਸੌਂਦੇ ਨਹੀਂ ਸੀ ਤੇ ਉਹ ਸਾਰੀ ਰਾਤ ਸਾਨੂੰ ਵੀ ਉਹਨਾਂ ਦੇ ਨਾਲ ਬੈਠਣਾ ਪੈਂਦਾ ਸੀ ਉਸੇ ਹਾਲਤ ਵਿੱਚ ਮੈਨੂੰ ਸਕੂਲ ਜਾਣਾ ਪੈਂਦਾ ਸੀ ਪਰ ਸਕੂਲ ਵਿੱਚ ਮੈਨੂੰ ਕੋਈ ਮਤਲਬ ਜ਼ਿਆਦਾ ਸਰ ਐਡਜਸਟਮੈਂਟ ਜੋ ਦੋਸ਼ੀ ਹੈ ਚਮਨ ਲਾਲ ਨੇ ਕਰਦਾ ਸੀਗਾ ਤੇ ਮੈਨੂੰ ਦਾਕ ਦੇ ਬਹਾਨੇ ਮਤਲਬ ਪਰੇਸ਼ਾਨ ਵੀ ਕਰਦੇ ਸੀਗੇ ਤੇ ਉਸ ਤੋਂ ਬਾਅਦ ਮੈਂ ਮਤਲਬ ਇਸ ਪਰੇਸ਼ਾਨੀ ਤੋਂ ਤਾਂਗਾ ਕੇ ਮੈਂ ਆਪਣੀ ਡੈਪੂਟੇਸ਼ਨ ਕਿਸੇ ਹੋਰ ਸਕੂਲ ਵਿੱਚ ਕਰਵਾ ਲਈ ਉਸ ਡੈਪੂਟੇਸ਼ਨ ਦੇ ਵਿੱਚ ਮੇਰੇ ਹਸਬੰਦ ਦੀ ਡੈਥ ਹੋ ਗਈ ਤੇ ਜਦੋਂ ਮੇਰੇ ਹਸਬੰਦ ਦੀ ਡੈਥ ਹੋ ਗਈ ਮੈਨੂੰ ਵਾਪਸ ਇਸ ਸਕੂਲ ਵਿੱਚ ਫਿਰ ਮੇਰੇ ਸਕੂਲ ਵਿੱਚ ਆਉਣਾ ਪਿਆ ਉਸ ਟਾਈਮ ਮੈਂ ਮੇਰੇ ਵਿਡੋ ਹੋਣ ਦਾ ਇਹਨਾਂ ਨੇ ਨਜਾਇਜ਼ ਫਾਇਦਾ ਉਠਾ ਕੇ ਇਹਨਾਂ ਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਮੈਂ ਮਤਲਬ ਇਹਨਾਂ ਨੂੰ ਸ਼ਰੀਰ ਹਰਕਤਾਂ ਤੇ ਉਤਰਿਆ ਇਹ ਮੇਰੇ ਨਾਲ ਬਹੁਤ ਮਤਲਬ ਗਲਤ ਨਿਗਾ ਨਾਲ ਵੇਖਣ ਲੱਗ ਪਈ ਤੇ ਜਦੋਂ ਆ ਹੁਣ ਪਿਛਲੇ ਮੌਸਮ ਕਾਫੀ ਖਰਾਬ ਸੀਗਾ ਧੁੰਦ ਦਾ ਮੌਸਮ ਚੱਲ ਰਿਹਾ ਸੀ ਸਾਰੇ ਟੀਚਰ ਅੰਦਰ ਬੈਠੇ ਹੁੰਦੇ ਸੀਗੇ ਆਪਣੇ ਆਪਣੇ ਕਲਾਸਾਂ ਵਿੱਚ ਗੇਟ ਬੰਦ ਕਰਕੇ ਪਰ ਮੇਰੀ ਜਿਹੜੀ ਕਲਾਸ ਹੈ ਉਹ ਬ੍ਰੈਂਡ ਵਿੱਚ ਲੱਗਦੀ ਆ ਬਾਹਰ ਤੇ ਉਥੇ ਮਤਲਬ ਜਦੋਂ ਇਹਨਾਂ ਨੇ ਮੇਰੇ ਨਾਲ ਗਲਤ ਨਜ਼ਰ ਨਾਲ ਵੀ ਵੇਖਦੇ ਸੀ ਵੀ ਸਾਰੇ ਟੀਚਰ ਅੰਦਰ ਕਿਸ ਨੂੰ ਨਹੀਂ ਪਤਾ ਲੱਗ ਰਿਹਾ ਪਰ ਹੁਣ ਇੰਨੀ ਹੱਦ ਹੋ ਗਈ ਸੀ ਜਦੋਂ ਮੈਂ ਵਾਸ਼ਰੂਮ ਜਾਂਦੀ ਸੀ ਤਾਂ ਮੇਰੇ ਮਗਰ ਜਾਣ ਲੱਗ ਪਏ ਸੀਗੇ ਵਾਸ਼ਰੂਮ ਤੇ ਵਾਸ਼ਰੂਮ ਦੇ ਨੇੜੇ ਜਾ ਕੇ ਖੜ ਜਾਂਦੇ ਸੀ ਤੇ ਜਦੋਂ ਮੈਂ ਬਾਹਰ ਆਉਂਦੀ ਸੀ ਵਾਸ਼ਬੇਸ਼ਨ ਤੇ ਹੈਂਡਵਾਸ਼ ਕਰਦੀ ਸੀ ਤਾਂ ਇਹਨਾਂ ਨੇ ਕਈ ਵਾਰੀ ਮੈਨੂੰ ਮੇਰੇ ਹੱਥਾਂ ਨੂੰ ਟੱਚ ਵੀ ਕੀਤਾ ਤੇ ਮੈਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਸਰ ਤੁਸੀਂ ਮਤਲਬ ਸਕੂਲ ਦੇ ਮੁਖ ਅਧਿਆਪਕ ਨੂੰ ਤੁਹਾਨੂੰ ਆਪਣੀਆਂ ਇਹਨਾਂ ਹਰਕਤਾਂ ਤੋਂ ਥੋੜਾ ਬਾਜ ਆਉਣਾ ਚਾਹੀਦਾ ਪਰ ਇਹਨਾਂ ਨੂੰ ਕੋਈ ਖਾਸ ਸਮਝ ਨਹੀਂ ਲੱਗੀ ਮੇਰੇ ਸਮਝਾਉਣ ਤੇ ਇਹਨਾਂ ਤੇ ਕੋਈ ਨਹੀਂ ਅਸਰ ਹੋਇਆ ਤੇ ਫਿਰ ਮੈਂ ਮੇਰੇ ਨਾਲ ਦੀ ਜਿਹੜੀ ਟੀਚਰ ਹੈਗੇ ਉਹਨਾਂ ਨੂੰ ਦੱਸਿਆ ਵੀ ਸਰ ਮੈਨੂੰ ਮੈਂ ਤਾਂ ਪਹਿਲਾਂ ਹੀ ਪਰੇਸ਼ਾਨ ਹੈ ਮੇਰੇ ਪਤੀ ਦੀ ਡੈਥ ਹੋ ਚੁੱਕੀ ਹੈ ਸਭ ਨੂੰ ਪਤਾ ਹੈ ਤੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਵੀ ਲੇਡੀਜ਼ ਨੂੰ ਇੱਜ਼ਤ ਸਭ ਤੋਂ ਪਹਿਲਾਂ ਹੁੰਦੀ ਹੈ ਖਾਸ ਕਰਕੇ ਵਿਡੋ ਨੂੰ ਬਹੁਤ ਇਹ ਲਿਮਟ ਹੁੰਦੀ ਹੈ ਲੇਡੀਆਂ ਦੀ ਹੈ ਇੱਕ ਖਾਸ ਕਰਕੇ ਜੋ ਵਿਧਵਾ ਹਰ ਹੈ ਤੇ ਮੈਂ ਟੀਚਰਸ ਨੂੰ ਕਿਹਾ ਵੀ ਇਹਨਾਂ ਨੂੰ ਥੋੜਾ ਜਿਹਾ ਮਤਲਬ ਤੁਸੀਂ ਕਹਿ ਸਕਦੇ ਹੋ ਆਪਣੇ ਲੈਵਲ ਤੇ ਤਾਂ ਮੈਨੂੰ ਸ਼ਿਕਾਇਤ ਨਾ ਕਰਨੀ ਪਵੇ ਆਪਾਂ ਨੂੰ ਦਫ਼ਤਰਾਂ ਵਿੱਚ ਨਾ ਜਾਣਾ ਪਵੇ ਤਾਂ ਆਪਾਂ ਇੱਥੇ ਹੀ ਗੱਲ ਖਤਮ ਹੋ ਜੇ ਤਾਂ ਟੀਚਰ ਮੈਨੂੰ ਕਹਿੰਦੇ ਵੀ ਕੋਈ ਗੱਲ ਨਹੀਂ ਤੁਸੀਂ ਚਿੰਤਾ ਨਾ ਕਰੋ ਅਸੀਂ ਸਰ ਨੂੰ ਜਾ ਕੇ ਇਹ ਗੱਲ ਤੁਹਾਡੀ ਰੱਖਾਂਗੇ ਸਰ ਦੇ ਸਾਹਮਣੇ ਤੇ ਉਹ ਟੀਚਰ ਜ گئے ਵੀ ਚਾਰ ਪਾ ਟੀਚਰ ਮੈਨੂੰ ਉਹਨਾਂ ਨੇ ਹੌਸਲਾ ਦਿੱਤਾ ਵੀ ਤੁਸੀਂ ਬੇਫਿਕਰ ਹੋ ਜਾਓ ਉਹ ਟੀਚਰ ਇਹਨਾਂ ਨੂੰ ਸਮਝਾ ਕੇ ਆਏ ਐ ਤੇ ਉਥੇ ਉਹਨਾਂ ਕੋਲ ਉਹਨਾਂ ਨੇ ਕਿਹਾ ਵੀ ਚਲੋ ਕੋਈ ਨਾ ਹੁਣ ਪਰੇਸ਼ਾਨੀ ਕਰਦੇ ਸਰ ਤੁਹਾਨੂੰ ਅਸੀਂ ਉਹਨਾਂ ਨੂੰ ਕਿਹਾ ਤਾਂ ਪਰ ਸਰ ਦੀ ਕੋਈ ਉਹਨਾਂ ਵਿੱਚ ਸਰਚ ਕੋਈ ਖਾਸ ਫਰਕ ਨਹੀਂ ਆਇਆ ਬਿਲਕੁਲ ਵੀ ਉਹਨਾਂ ਵਿੱਚ ਕੋਈ ਚੀਜ਼ ਨਹੀਂ ਹੋਇਆ ਉਹਨਾਂ ਨੇ ਉਵੇਂ ਹੀ ਹਰਕਤਾਂ ਰੱਖੀਆਂ ਮੈਂ ਜਦੋਂ ਵਾਸ਼ਰੂਮ ਜਾਂਦੀ ਸੀ ਸਰ ਉਵੇਂ ਹੀ ਮਗਰ ਜਾਂਦੇ ਸੀ ਮੇਰੇ ਵਾਸ਼ਰੂਮ ਦੇ ਬਾਹਰ ਖੜੇ ਹੋ ਜਾਂਦੇ ਸੀ ਨਜ਼ਦੀਕ ਜਦੋਂ ਮੈਂ ਬਾਹਰ ਆਉਂਦੀ ਸੀ ਤੇ ਉਦੋਂ ਥੋੜਾ ਜਿਹਾ ਅਸ਼ਲੀਲ ਹਰਕਤਾਂ ਕਰਦੇ ਸੀ ਮੇਰੇ ਨਾਲ ਜਦੋਂ ਇਹ ਗੱਲ ਪਾਣੀ ਮੇਰੇ ਸਿਰ ਤੋਂ ਨੰਗਿਆ ਤਾਂ ਮੈਂ ਆਪਣੇ ਬ੍ਰਦਰ ਨੂੰ ਦੱਸਿਆ ਵੀ ਮੇਰੇ ਨਾਲ ਇਹ ਹਰਕਤ ਕਰ ਰਿਹਾ ਮੁਖデアਪ ਚਮਨ ਲਾਲ ਤੇ ਹੁਣ ਆਪਾਂ ਨੂੰ ਇਹਦਾ ਕੋਈ ਹੱਲ ਕੱਢਣਾ ਪੈਣਾ ਵੀ ਇਹ ਤਾਂ ਬਹੁਤ ਜ਼ਿਆਦਾ ਵੱਧ ਰਿਹਾ ਵਾਸ਼ਰੂਮ ਤੱਕ ਜਾਣਾ ਤਾਂ ਬਹੁਤ ਗਲਤ ਗੱਲ ਦੇ ਆਪਾਂ ਨੇੜੇ ਜਾ ਰਿਹਾ ਉਹ ਤੇ ਬ੍ਰਦਰ ਮੈਨੂੰ ਕਹਿੰਦਾ ਵੀ ਚਲੋ ਤੂੰ ਮੈਨੂੰ ਰਿਟਰਨ ਸ਼ਿਕਾਇਤ ਦਿੰਨੇ ਆਪਾਂ ਇਹ ਦਫ਼ਤਰ ਵਿੱਚ ਤੇ ਮੈਂ ਕਹੇ ਵੀਟਨ ਵਿੱਚ ਬਦਨਾਮੀ ਥੋੜੀ ਜੀ ਮੇਰੀ ਹੋਣੀ ਹੈ ਲੇਡੀਆਂ ਦੀ ਜ਼ਿਆਦਾ ਹੁੰਦੀ ਹੈ ਤੇ ਆਪਾਂ ਆਪਣੇ ਲੈਵਲ ਤੇ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ ਬ੍ਰਦਰ ਕਹਿੰਦਾ ਚਲੋ ਕੋਈ ਗੱਲ ਨਹੀਂ ਵੀ ਮੈਂ ਕੱਲ ਸਮਝਾਉਣਾ ਆਉਂਗਾ ਸਕੂਲ ਟਾਈਮ ਤੋਂ ਬਾਅਦ ਆਪਾਂ ਡਿਊਟੀ ਜੀ ਵੀ ਕਰਨੀ ਪਾਉਣਾ ਸਕੂਲ ਟਾਈਮ ਤੋਂ ਬਾਅਦ ਮੈਂ ਇਹਨੂੰ ਸਮਝਾਉਣਾ ਆਉਂਗਾ ਮੇਰਾ ਬ੍ਰਦਰ ਜਦੋਂ ਸਾਰੇ ਬੱਚੇ ਚਲੇ ਗਏ ਟੀਚਰ ਵੀ ਚਲੇ ਗਏ ਤੇ ਮੇਰਾ ਬ੍ਰਦਰ ਨੇ ਮਤਲਬ ਤਿੰਨ ਵਜਨ ਕੇ ਪੰਜ-ਸੱਤ ਮਿੰਟ ਤੇ ਆਇਆ ਤੇ ਉਹਦੇ ਨਾਲ ਮਤਲਬ ਉਹ ਜਦੋਂ ਚਮਨ ਲਾਲ ਮੁਖ ਅਧਿਆਪਕ ਸਕੂਲ ਤੋਂ ਬਾਹਰ ਆਇਆ ਤੇ ਮੇਰੇ ਬ੍ਰਦਰ ਨੇ ਉੱਥੇ ਉਹਨੂੰ ਰੋਕ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਇਸ ਦਿਨ ਮੈਂ ਮੈਡਮ ਦਾ ਬ੍ਰਦਰ ਹਾਂ ਤੇ ਮੈਡਮ ਨੇ ਮੈਨੂੰ ਇਹ ਗੱਲ ਕਹੀ ਹੈ ਵੀ ਤੁਸੀਂ ਅਸ਼ਲੀਲ ਹਰਕਤਾਂ ਕਰ ਰਹੇ ਹੋ ਪਰੇਸ਼ਾਨ ਕਰ ਰਹੇ ਹੋ ਇੱਕ ਮੁਖ ਅਧਿਆਪਕ ਹੋਣ ਦੇ ਨਾਤੇ ਵੀ ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ ਤੇ ਜਦੋਂ ਇਹਨੂੰ ਪਤਾ ਲੱਗਿਆ ਵੀ ਇਹ ਮਤਲਬ ਮੈਨੂੰ ਇਹਨੇ ਸਿਸਟਰ ਨੇ ਵੀ ਆਪ ਦੇ ਬ੍ਰਦਰ ਨੂੰ ਵੀ ਦੱਸਤਾ ਤਾਂ ਉਹ ਥੋੜਾ ਜਿਹਾ ਮਤਲਬ ਅਸੀਂ ਚਲੇ ਗਏ ਅਸੀਂ ਉਸ ਟਾਈਮ ਮੇਰੇ ਬ੍ਰਦਰ ਨੇ ਕਿਹਾ ਤੁਸੀਂ ਜਾਓ ਕੋਈ ਐਡੀ ਗੱਲ ਨਹੀਂ ਮੈਂ ਸਿਰਫ ਸਮਝਾਉਣੀ ਆਇਆ ਵੀ ਤੁਸੀਂ ਘਰੇ ਜਾਓ ਮੇਰਾ ਬੇਟਾ ਮੈਨੂੰ ਲੈਣ ਆਉਂਦਾ ਅਸੀਂ ਚਲੇ ਗਏ ਪਰ ਜਦੋਂ ਅਸੀਂ ਹਜੇ ਥੋੜੀ ਦੂਰ ਹੀ ਗਏ ਸੀ ਤਾਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੋਨਾਂ ਵਿੱਚ ਕੋਈ ਮਤਲਬ ਤਲਖਵਾਜੀ ਹੋ ਗਈ ਹੈ ਕਿਸੇ ਗੱਲ ਤੋਂ ਤੇ ਅਸੀਂ ਜਦੋਂ ਵਾਪਸ ਆਏ ਤਾਂ ਉਹ ਬ੍ਰਦਰ ਜਿਹੜਾ ਉਹਨੂੰ ਲੱਗਿਆ ਗੱਲ ਕਰਨ ਦੀ ਤੋ ਉੱਥੇ ਜਾ ਕੇ ਜਦੋਂ ਬ੍ਰਦਰ ਨੂੰ ਮੇਰੇ ਕੈਰੈਕਟਰ ਬਾਰੇ ਬੋਲਿਆ ਕੁਛ ਤਾਂ ਬ੍ਰਦਰ ਨੂੰ ਥੋੜਾ ਜਿਹਾ ਦੇਖੋ ਸਿਸਟਰ ਐ ਮੈਂ ਰੀਅਲ ਸਿਸਟਰ ਐ ਉਹਨਾਂ ਨੂੰ ਗੁੱਸਾ ਆਇਆ ਤੇ ਉਹਨਾਂ ਨੇ ਮਤਲਬ ਬ੍ਰਦਰ ਨੇ ਕਿਹਾ ਵੀ ਇਸ ਤਰ੍ਹਾਂ ਨਾ ਮੇਰੀ ਸਿਸਟਰ ਨੂੰ ਵੀ ਮੇਰੀ ਸਿਸਟਰ ਦੇ ਕੈਰੈਕਟਰ ਤੇ ਉਂਗਲ ਨਾ ਠਾਓ ਤੇ ਉਹਨਾਂ ਨੇ ਅੱਗੋਂ ਕੁਛ ਬੋਲਿਆ ਮੇਰੇ ਬ੍ਰਦਰ ਨੂੰ ਤੇ ਇਹਨਾਂ ਦੀ ਹੱਥੋਪਾਈ ਹੋ ਗਈ ਤੇ ਜਦੋਂ ਅਸੀਂ ਵਾਪਸ ਆਏ ਇਹਨਾਂ ਦੀ ਹੱਥੋਪਾਈ ਹੋ ਗਈ ਸੀ ਤੇ ਅਸੀਂ ਮੈਂ ਸੋਚਿਆ ਵੀ ਸ਼ਾਇਦ ਮਤਲਬ ਤੇ ਅਸੀਂ ਵੀ ਮੈਂ ਤੇ ਮੇਰਾ ਬੇਟਾ ਵੀ ਆਇਆ ਅਸੀਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੋ ਸਕਦਾ ਮੇਰੇ ਤੋਂ ਕੋਈ ਮਤਲਬ ਬਹੁਤ ਜ਼ਿਆਦਾ ਸੀ ਅਸ਼ਲੀਲ ਹਰਕਤਾਂ ਕਰਦਾ ਸੀ ਮੇਰੇ ਨਾਲ ਤੇ ਮੈਂ ਵੀ ਇਹ ਤੇ ਹੱਥ ਚੱਕਿਆ ਹੋਵੇ ਹੋ ਸਕਦਾ ਗੁੱਸੇ 'ਚ ਪਰ ਇਹ ਨਾ ਇਹਨੇ ਜਾਣ ਕੇ ਸਾਡੇ ਕੋਲ ਤਾਂ ਕੋਈ ਮਤਲਬ ਕੁਝ ਨਹੀਂ ਸੀਗਾ ਤੇ ਇਹ ਡਿੱਗ ਪਿਆ ਇਹਨੇ ਇਹਨੂੰ ਪਤਾ ਸੀ ਕੈਮਰੇ ਲੱਗੇ ਇਹ ਡਿੱਗ ਪਿਆ ਅਸੀਂ ਕੋਈ ਮਤਲਬ ਕੁਝ ਨਹੀਂ ਸੀਗਾ ਤੇ ਇਹ ਡਿੱਗ ਪਿਆ ਇਹਨੇ ਇਹਨੂੰ ਪਤਾ ਸੀ ਕੈਮਰੇ ਲੱਗੇ ਇਹ ਡਿੱਗ ਪਿਆ ਅਸੀਂ ਇਹਨੂੰ ਆਖਿਆ ਵੀ ਕੋਈ ਪ੍ਰੋਬਲਮ ਨਾ ਹੋਗੀ ਹੋਵੇ ਤੇ ਅਸੀਂ ਇਹਨੂੰ ਉਠਾ ਕੇ ਅੰਦਰ ਬੈਂਚ ਤੇ ਬਿਠਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਇਹ ਉਥੇ ਵੀ ਮਤਲਬ ਸਾਨੂੰ ਕੁਠਾ ਸਿੱਧਾ ਬੋਲੀ ਗਿਆ ਵੀ ਤੁਸੀਂ ਮੇਰੇ ਨਾਲ ਹੱਥੋਪਾਈ ਕੀਤੀ ਹੈ ਤੇ ਸਪਤਾਲ ਵਿੱਚ ਦਾਖਲ ਹੋਊਗਾ ਤੇ ਤੁਹਾਨੂੰ ਨੌਕਰੀ ਤੋਂ ਬਰਖਾਸਤ ਕਰਾਂਗਾ ਇਹ ਸੈਕਸ਼ੂਅਲ ਹਰਾਸਮੈਂਟ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਕਿੰਨੇ ਸਮੇਂ ਤੋਂ ਕਰਦਾ ਆ ਰਿਹਾ ਸੀ ਇਹ ਸੈਕਸ਼ੂਅਲ ਹਰਾਸਮੈਂਟ ਤੇ ਮੈਨੂੰ ਕਾਫੀ ਟਾਈਮ ਤੋਂ ਕਰ ਰਿਹਾ ਸੀ ਪਰ ਜਦੋਂ ਤੁਮੇਰੇ ਹਸਬੰਡ ਦੀ ਡੈਥ ਹੋਈ ਹੈ ਉਸ ਤੋਂ ਬਾਅਦ ਇਹਦੀਆਂ ਗਲਤ ਹਰਕਤਾਂ ਅਸ਼ਲੀਲ ਬਹੁਤ ਜ਼ਿਆਦਾ ਵਧ ਗਈਆਂ ਸੀ ਜੋ ਕਿ ਮੇਰੇ ਬਰਦਾਸ਼ਤ ਕਰਨ ਤੋਂ ਬਾਹਰ ਹੋ ਗਿਆ ਸੀ। ਹਾਂ ਜੀ ਤਾਂ ਤੁਸੀਂ ਕਿਤੇ ਵਿਭਾਗ ਨੂੰ ਕੋਈ ਐਪਲੀਕੇਸ਼ਨ ਦਿੱਤੀ ਇਸ ਬਾਬਤ ਤਾਂ ਦੇਖੋ ਸਰ ਐ ਹੁੰਦਾ ਵੀ ਲੇਡੀਜ਼ ਨੂੰ ਮਤਲਬ ਥੋੜਾ ਇਹ ਲੇਡੀਜ਼ ਨੂੰ ਮੁਸ਼ਕਲ ਹੋ ਜਾਂਦਾ ਹੈ ਵੀ ਕਿਉਂਕਿ ਮੀਡੀਆ ਤੇ ਗੱਲ ਆ ਗਈ ਤਾਂ ਆਵਦੀ ਇੱਜ਼ਤ ਦੇਖੋ ਹਰ ਲੇਡੀ ਨੂੰ ਪਿਆਰੀ ਹੁੰਦੀ ਹੈ। ਤੇ ਮੇਰੀ ਕੋਸ਼ਿਸ਼ ਸੀਗੀ ਵੀ ਇਹਨੂੰ ਆਪਾਂ ਟੀਚਰ ਮੇਰੇ ਸਟਾਫ ਰਾਈ ਮੇਰੇ ਬ੍ਰਦਰ ਨੇ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜੇ ਇਹ ਗੱਲ ਬਾਹਰ ਨਾ ਜਾਵੇ ਇਹ ਮਤਲਬ ਇੱਥੇ ਹੀ ਖਤਮ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ ਕਿਉਂਕਿ ਵਧਾਉਣ ਦੀ ਕੋਸ਼ਿਸ਼ ਲੇਡੀਜ਼ ਨੂੰ ਨਹੀਂ ਲੱਗਦਾ ਹੁੰਦਾ ਵੀ ਇਹ ਆਪਾਂ ਨੂੰ ਮੀਡੀਆ ਚਲ ਜਾਣੀ ਚਾਹੀਦੀ ਇਸ ਤਰ੍ਹਾਂ ਦੀ ਗੱਲ ਵੀ ਨਾਲੇ ਇੱਜ਼ਤ ਦੋਨਾਂ ਦੀ ਹੈ ਮੇਰੀ ਤੇ ਹੈ ਹੀ ਹੈ ਤੇ ਫਿਰ ਕੋਸ਼ਿਸ਼ ਕੀਤੀ ਹੈ ਮੇਰੇ ਸਟਾਫ ਨੇ ਮੇਰੇ ਬ੍ਰਦਰ ਨੇ ਕੱਲ ਤੁਹਾਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਉਹ ਪਾਕ ਦੇ ਵੱਲੋਂ ਕਿਸ ਤਰ੍ਹਾਂ ਦੇ ਸਰ ਉਹ ਹੋਇਆ ਤਾਂ ਬਹੁਤ ਗਲਤ ਹੈ ਕਿਉਂਕਿ ਮੇਰੇ ਹਸਬੰਦ ਹੈ ਨਹੀਂ ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਲੀ ਸਿਰਫ ਮੈਂ ਤੇ ਉਹ ਜੋ ਮਤਲਬ ਜੇ ਇਹ ਇਹ ਮੁੱਖ ਹੈ ਦੇ ਆਪ ਕੋ ਮੇਰੇ ਨਾਲ ਗਲਤ ਹਰਕਤਾਂ ਨਾ ਕਰ ਦੇ ਤਾਂ ਮੈਨੂੰ ਕੋਈ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਸੀ ਮੇਰੇ ਬ੍ਰਦਰ ਨੇ ਤੇ ਇਹਨਾਂ ਨੂੰ ਦੇਖਿਆ ਹੀ ਫਸਟ ਟਾਈਮ ਸਾਡੇ ਇਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਸਿਰਫ ਮੈਨੂੰ ਐ ਸੀ ਵੀ ਮੇਰੇ ਬੱਚੇ ਛੋਟੇ ਹੈ ਮੇਰੇ ਨਾਲ ਗਲਤ ਹਰਕਤਾਂ ਨਾ ਕਰੋ ਕਿਉਂਕਿ ਮੈਂ ਬੱਚਿਆਂ ਨੂੰ ਵੀ ਦੱਸਿਆ ਸੀ ਤੇ ਬੱਚੇ ਕਹਿੰਦੇ ਵੀ ਆਪਾਂ ਨੂੰ ਮੈਨੂੰ ਵੀਰ ਬ੍ਰਦਰ ਨੂੰ ਦੱਸਣਾ ਚਾਹੀਦਾ ਵੀ ਚਲੋ ਉਹ ਸਮਝਦਾਰ ਹੈ ਵੱਡੇ ਆ ਉਹ ਸਮਝਾਉਣਗੇ ਤੇ ਮੇਰੇ ਬ੍ਰਦਰ ਨੇ ਵੀ ਕਿਹਾ ਵੀ ਚਲੋ ਮੈਂ ਸਮਝਾਉਂਗਾ ਪਰ ਇਹ ਗੱਲ ਜਿਹੜੀ ਹੁਣ ਇਹ ਮੀਡੀਆ ਤੱਕ ਪਹੁੰਚ ਗਈ ਹੈ ਤੇ ਮੈਂ ਇਹ ਪਿਛਲੇ 2-3 ਦਿਨ ਤੋਂ ਇਸ ਕੰਡੀਸ਼ਨ 'ਚ ਨਹੀਂ ਸੀ ਵੀ ਮੈਂ ਮੀਡੀਆ ਸਾਹਮਣੇ ਆ ਕੇ ਆਉਦੀ ਕੋਈ ਜੋ ਸੱਚਾਈ ਹੈ ਰੱਖ ਸਕਾਂ ਪਰ ਹੁਣ ਮੈਨੂੰ ਜਦੋਂ ਇਹਨਾਂ ਨੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਕਰਤੀ ਹੈ ਤਾਂ ਮੈਨੂੰ ਮੀਡੀਆ ਦੇ ਸਾਹਮਣੇ ਆਉਣਾ ਪਿਆ ਸੱਚਾਈ ਜੋ 100% ਸੱਚਾਈ ਹੈ ਮੈਨੂੰ ਉਹ ਤੁਹਾਡੇ ਸਾਹਮਣੇ ਮੈਂ ਮੰਗ ਕੀ ਕਰਦੋ ਮੰਗ ਤਾਂ ਮੈਂ ਇਹੀ ਕਰਦੀ ਆ ਵੀ ਜਾਂ ਤਾਂ ਇਹ ਹੈਡ ਸਾਰੇ ਜਿਹੜੇ ਇਹਨਾਂ ਨੂੰ ਇਥੋਂ ਬਦਲਿਆ ਜਾਵੇ ਕਿਉਂਕਿ ਮੇਰੇ ਨਾਲ ਇਹਨਾਂ ਨੇ ਬਹੁਤ ਹੀ ਮਤਲਬ ਮਾੜਾ ਵਿਹਾਰ ਕੀਤਾ ਹੈ ਵਿਡੋ ਹੋਣ ਦਾ ਫਾਇਦਾ ਉਠਾਇਆ ਤੇ ਜਾਂ ਮੈਨੂੰ ਕੋਈ ਨੇੜੇ ਦਾ ਸਕੂਲ ਕਿਉਂਕਿ ਮੇਰੇ ਬੱਚੇ ਛੋਟੇ ਆ ਪੜ ਰਹੇ ਆ ਮੈਂ ਸਿਰਫ ਉਹਨਾਂ ਨੂੰ ਪਾਲਣ ਪੋਸ਼ਣ ਕਰਨ ਵਾਲੀ ਮੈਂ ਹੀ ਆ ਤੇ ਮੈਨੂੰ ਕੋਈ ਮੇਰਾ ਸਕੂਲ ਚੇਂਜ ਕੀਤਾ ਜਾਵੇ ਸ਼ਹਿਰ ਦੇ ਵਿੱਚ ਲੋਕਲ ਕਿ ਜਿਹੜਾ ਮੈਂ ਇਹਨਾਂ ਦੀ ਹਰਾਸਮੈਂਟ ਤੋਂ ਬਚ ਸਕਾਂ ਤੇ ਮੈਂ ਆਪਣੇ ਬੱਚੇ ਤੋਂ ਕਾਰਵਾਈ ਹੋਣੀ ਚਾਹੀਦੀ ਹੈ ਵੀ ਜਿਹੜਾ ਮੇਰਾ ਵਿਡੋ ਹੋਣ ਦਾ ਫਾਇਦਾ ਉਠਾ ਕੇ ਇਹਨਾਂ ਨਾਲ ਮੇਰੇ ਨਾਲ ਇੰਨਾ ਅਪਮਾਨ ਕੀਤਾ ਮੇਰਾ ਮੈਨੂੰ ਮਤਲਬ ਮੇਰੀ ਇੱਜ਼ਤ ਨੂੰ ਉਸ਼ਾ ਲਿਆ ਜਾਂ ਇਹਨਾਂ ਨੇ ਸਮਝਿਆ ਵੀ ਇਹਨਾਂ ਦੇ ਹਸਬੰਡ ਨਹੀਂ ਹੈ ਤੇ ਇਹਨਾਂ ਨੂੰ ਮੈਂ ਕੁਝ ਵੀ ਕਹਿ ਸਕਦਾ ਤੇ ਇਹ ਇਹਨਾਂ ਨੇ ਮੇਰੇ ਨਾਲ ਬਹੁਤ ਗਲਤ ਹਰਕਤ ਕੀਤੀ ਇਹਨਾਂ ਨੂੰ ਵਾਦ ਤੋਂ ਵਾਦ ਸਜ਼ਾ ਮਿਲਣੀ ਚਾਹੀਦੀ ਹੈ ਤੇ ਮੈਨੂੰ ਮੇਰੇ ਬੱਚੇ ਛੋਟੇ ਆ ਉਹਨਾਂ ਦੇ ਪਾਲਣ ਪੋਸ਼ਣ ਵਾਸਤੇ ਮੇਰੀ ਮਤਲਬ ਜੋ ਹੈ ਮੈਨੂੰ ਮੇਰੇ ਨਾਲ ਵਿਵਹਾਰ ਜਿਹੜਾ ਸਰਕਾਰ ਦਾ ਉਹ ਮਤਲਬ ਉਹਨਾਂ ਨੂੰ ਵੇਖਣਾ ਚਾਹੀਦਾ ਵੀ ਇਹ ਇੱਕ ਵਿਡੋ ਲੇਡੀ ਨੂੰ ਤੰਗ ਕਰਦਾ ਸੀ ਤੇ ਮੈਨੂੰ ਸਸਪੈਂਡ ਇਹਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ ਸਿਗਾ ਕਿਉਂਕਿ ਮੇਰੇ ਹਸਬੰਦ ਨਹੀਂ ਹੈ ਤੇ ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਲਾ ਸਿਰਫ ਮੈਂ ਹੀ ਹਾਂ